ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਪੂਰਾ ਫਾਇਦਾ ਹੋ ਜੇ ਤੇ ਭਲਾ ਹੋ ਜੇ ਕਿਸੇ ਦਾ, ਕੋਈ ਖਰੀਦਦਾਰੀ ਕਰ ਸਕੇ ਆਪਣੀ। ਤੇ ਐਂਡ ਤੱਕ ਵੇਖ ਕੇ ਆਪਣੀ ਨਰਖ ਫਰਕ ਜ਼ਰੂਰ ਕਰਿਆ ਕਰੋ, ਕਰਕੇ ਫਿਰ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਪੈਸੇ ਲਾਉਣੇ, ਸਾਡਾ ਕੰਮ ਹੈ ਵੀਡੀਓ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਆਪਾਂ ਫਿਰੋਜ਼ਪੁਰੀਏ ਗਿੱਲ ਫਾਰਮ ਤੇ ਪਹੁੰਚ ਚੁੱਕੇ ਹਾਂ ਤੇ ਵਧੇਰੇ ਜਾਣਕਾਰੀ ਆਪਣੇ ਵੀਰ ਕਾਲੇ ਤੋਂ ਲੈ ਕੇ ਸਾਂਝੀ ਕਰਦੇ ਹਾਂ। ਤੇ ਆਓ ਕਰੀਏ ਗੱਲਬਾਤ, ਪੁੱਛੀਏ ਭਾਅ ਭੱਤੇ। ਉੱਥੇ ਆ ਜਾਓ ਭਾਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਹਾਡਾ sandhu badarpuria dairy farm 'ਚ ਸਵਾਗਤ ਹੈ ਜੀ।
ਹਾਂਜੀ।
ਹੋਰ ਚੜ੍ਹਦੀ ਕਲਾ ਮਹਾਰਾਜ?
ਵਧੀਆ ਜੀ, ਵਧੀਆ ਵੀਰ ਜੀ, ਚੜ੍ਹਦੀ ਕਲਾ।
ਸ਼ੁਕਰ ਹੈ ਜੀ।
ਹਾਂਜੀ।
ਤੇ ਪਹਿਲੀ ਵੀਡੀਓ ਆ ਤੇ ਫਿਰ ਕਿੱਦਾਂ ਦੇ ਰੇਟ ਰਹਿਣਗੇ?
ਛੋਟੇ ਛੋਟੇ ਵੀਰ ਜੀ, ਛੋਟੇ ਛੋਟੇ।
ਛੋਟੇ ਛੋਟੇ ਹੀ ਜਾਇਜ਼ ਜੀ, ਦਾਲ ਫੁਲਕਾ ਹੀ ਆ ਇੰਨੇ ਚ ਇਹ ਛੋਟੀ ਪਤਲੀ ਕਮਾਈ ਕੰਮ ਚਲਾਉਣਾ ਹੈ।
ਹਾਂ, ਛੋਟੇ ਛੋਟੇ, ਮੈਂ ਨਾ ਛੋਟੇ ਛੋਟੇ ਹੀ ਆ, ਦਾਲ ਫੁਲਕਾ ਹੀ ਬੰਨਾ ਹੈ ਹੋਰ। ਆਹੋ ਜੀ, ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਆ, ਵਧੀਆ ਤੁਹਾਡੀ ਸੋਚ। ਜੇ ਉਹ ਪਤਲੀ ਕਮਾਈ ਦੇ ਨਾਲ ਭੈਣ ਭਰਾ ਹੋਰ ਨਾਲ ਜੁੜਦੇ, ਪਿਆਰ ਵੱਧਦਾ ਏ। ਇਹ ਪਰਿਵਾਰ ਸੰਧੂ ਬਦਰਪੁਰੀਏ ਦਾ ਵੱਡਾ ਏ ਤੇ ਜਿੰਨਾ ਵੀ ਵੱਡੇ ਤੋਂ ਵੱਡਾ ਹੋਈ ਜਾਊਗਾ ਉਹ ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ।
ਤੇ ਛੋਟੇ ਰੇਟ ਹੋਣਗੇ ਤੇ ਜਾਇਜ਼ ਤੇ ਫਿਰ ਉੱਡਦੀਆਂ ਜਾਣਗੀਆਂ।
ਹਾਂ ਵੀਰ ਜੀ, ਛੋਟੇ ਛੋਟੇ ਹੀ ਆ।
ਹਾਂ, ਤੇ ਨਾਮ ਕੀ ਆਪ ਜੀ ਦਾ?
ਹਾਂਜੀ, ਕ- ਕਾਲਾ ਸਿੰਘ।
ਫਿਰੋਜ਼ਪੁਰੀਏ।
ਹਾਂਜੀ, ਫਿਰੋਜ਼ਪੁਰ ਜੀ।
ਠੀਕ ਆ ਜੀ। ਪਿੰਡ ਸਰਜਾ ਮਿਰਜ਼ਾ ਛੰਨਾ ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਤੇ ਮੋਬਾਈਲ ਨੰਬਰ?
ਹਾਂਜੀ ਹਾਂਜੀ ਹਾਂਜੀ। ਇਹ ਦੇ- ਦੇ ਕੇ-
ਅਠਾਸੀ ਸੱਤ ਉਨੱਤੀ ਜ਼ੀਰੋ ਪੰਤਾਲੀ ਪੈਂਹਠ ਜੀ।
ਹਾਂਜੀ, ਠੀਕ ਹੈ ਜੀ।
ਇੱਕ ਨੰਬਰ ਹੋਰ ਹੈ ਜੀ, ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਇਕਤਾਲੀ ਜੀ।
ਹਾਂਜੀ, ਠੀਕ ਹੈ ਜੀ। ਠੀਕ ਆ ਜੀ, ਸ਼ੁਕਰ ਹੈ ਜੀ।
ਹਾਂਜੀ, ਦੋ ਨੰਬਰ।
ਤੇ ਆਓ ਫਿਰ ਸਾਹਮਣੇ ਗਾਂ ਦੇ। ਇਹ ਕਿੰਨਵਾਂ ਸੂਆ ਓਏ?
ਇਹ ਜੀ ਤੀਜਾ ਸੂਆ ਸੂਣਾ ਵੀਰ ਜੀ।
ਤੀਜਾ ਸੂਆ ਸੂਣਾ ਹੈ।
ਹਾਂਜੀ।
ਕੀ ਇਹਦਾ ਰਿਕਾਰਡ ਹੈ ਭਲਾ?
ਰਿਕਾਰਡ ਇਹ ਜੀ, ਇਹਨੇ ਅੱਗੇ ਦਾ ਜੀਜੇ ਸੂਏ ਤਾਈਂ ਦੁੱਧ ਦਿੱਤਾ ਏ ਉੱਨੀ ਅਠਾਰਾਂ ਉੱਨੀ ਵੀਹ।
ਅੱਛਾ
ਹਾਂ, ਤੇ ਐਨਕੀ ਕਿਵੇਂ ਰਾਜੀ, ਅੱਗੇ ਲਿੱਸੀ ਸੀਗਾ ਤੇ ਐਨਕੀ ਕਿਵੇਂ ਆ, ਇੱਕੀ ਬਾਈ ਕਿਲੋ ਦਾ ਲਿੱਸ ਦੇਣਾ ਚਾਹੀਦਾ ਵਧਗਾ ਜੀ।
ਅੱਛਾ, ਠੀਕ ਆ ਕਿ ਜਿੰਨੇ ਅੰਦਾਜ਼ੇ ਦੇ ਹਿਸਾਬ ਨਾਲ ਲੈ ਜੂਗੇ ਦੋ ਤਿੰਨ ਦਿਨ।
ਹਾਂਜੀ ਹਾਂਜੀ। ਬਸ ਜੀ, ਦੋ ਤਿੰਨ ਦਿਨ ਲੈ ਜੂ।
ਠੀਕ ਹੈ, ਖੋਲ ਕੇ ਵੀਰ ਜੀ।
ਹਾਂਜੀ ਹਾਂਜੀ, ਤੋਰ ਦੇ। ਹਾਂ, ਦੋ ਤਿੰਨ ਦਿਨ।
ਇਹ ਜਰਸੀ ਕ੍ਰੋਸ ਅੰਗ ਆ ਗਿਆ ਨਾ, ਥਾਂ ਥੂਣ ਮੁੱਠੀ ਥਾਂ ਲੱਗਾ।
ਹਾਂਜੀ ਹਾਂਜੀ।
ਲਓ ਬਈ ਸੱਜਣੋ, ਥਾਣ ਮੁੱਠੀ ਜੇ ਤੇ ਬਾਕੀ ਵੈੜ ਸੋਹਣੀ ਆ।
ਫਿਰ
ਦੁੱਧ ਵੀਹ ਕੁ ਕਿੱਲੋ ਜਿਹੜਾ ਕਹਿੰਦੇ ਕਿ ਅਠਾਰਾਂ ਪਾਉਂਦੀ ਰਹੀ ਆ। ਤੇ ਫਿਰ ਵੀ ਪਿੰਡ ਛੰਨਾ ਸਰਜਾ ਮਿਰਜ਼ਾ ਪਹੁੰਚ ਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਗਾਂ ਵੈੜ ਵੱਡੀ ਆ। ਲਾਇਓ ਜੀ, ਮੋੜ ਲਿਓ, ਲਿਆਓ ਜੀ।
ਇੱਕ ਦਿਨ ਲੈ ਲੇ, ਦੋ ਲੈ ਲੇ, ਇਹ ਮਾਲਕ ਦੇ ਹੱਥ ਪਤਾ ਪ੍ਰਮਾਤਮਾ ਨੂੰ। ਬਾਕੀ ਤਿਆਰੀਆਂ 'ਚ ਵੈੜ ਸੋਹਣੀ ਆ, ਚੰਗੀ ਆ, ਫਾਬਰਾ ਜਿੰਨੀ ਵੀ ਹੈਗੀ ਆ। ਲਓ ਜੀ, ਲਓ ਜੀ, ਇਹਦੇ ਬਾਈ ਫਿਰ ਕੀ ਰੇਟ ਰਹਿਣਗੇ?
ਇਹ ਵੀਰ ਜੀ ਮੁੱਲ ਕਿਹੜਾ ਸਹੀ ਜਾਇਜ਼ ਕਰਕੇ ਛੋਟਾ ਹੀ ਕਰੀਏ, ਕਿਹੜਾ ਅ- ਅਗਲਾ ਵੀ ਜਾ ਕੇ ਸੌਖਾ ਵੇਚ ਲੈ ਕਿਵੇਂ ਵੀ।
ਹਾਂਜੀ, ਆ ਆ ਵੇਚ ਲੈ ਫੇਰ ਆ ਜੇ
ਹਾਂਜੀ, ਇਹ ਸੰਤਾਲੀ ਹਜ਼ਾਰ ਹੈ ਜੀ।
ਸੰਤਾਲੀ ਹਜ਼ਾਰ।
ਹਾਂਜੀ, ਸੰਤਾਲੀ ਹਜ਼ਾਰ।
ਛੋਟ ਕਰ ਦਈਏ ਦੋ ਹਜ਼ਾਰ?
ਵੇਖ ਲਓ ਜੀ, ਆਂਦੇ ਜੀ।
ਨਹੀਂ ਜੇ ਤੁਹਾਡੇ ਨਾਲ ਹੀ ਹੈ ਜੀ।
ਕੋਈ ਗੱਲ ਨਹੀਂ ਜੀ, ਵੇਖ ਲਓ, ਕਰ ਦਿਓ ਫਿਰ।
ਲਓ ਜੀ, ਦੋ ਹਜ਼ਾਰ ਰੁਪਈਆ ਸੱਜਣੋ ਛੋਟ, ਪੰਤਾਲੀ ਹਜ਼ਾਰ ਦੇ ਵਿੱਚ ਜਿਹੜੀ ਇਹ ਜੈਸ ਨੋ ਕੀਤੀ ਜਾਊਗੀ। ਤੇ ਵਹਿੜ ਚੰਗੀ ਆ ਜਿਹੜੀ ਤੀਜਾ ਸੂਆ ਸੂਣ ਵਾਲੀ। ਠੀਕ ਆ ਜੀ, ਤੇ ਆਪਣੀ ਪਹੁੰਚ ਕੇ ਨਰਖ ਕਰਕੇ ਲੈ ਕੇ ਜਾਇਓ। ਦੂਜੇ ਨੰਬਰ ਤੇ ਆ ਗਈ ਝੋਟੀ, ਤੀਜਾ ਸੂਆ ਹੈ।
ਹਾਂਜੀ, ਤੀਜਾ ਤੀਜਾ।
ਠੀਕ ਆ ਜੀ, ਤੀਜਾ ਸੂਆ ਤੇ ਬਿੱਲੀ ਮਣਕੀ ਸੱਜਣੋ ਅੱਖ ਤੇ ਥੋੜਾ ਲੇਸ ਪੂਣਾ ਹੈਗਾ, ਬਾਕੀ ਨਿਸ਼ਾਨੀਆਂ ਜਿਹੜੀਆਂ ਨੀਲੀ ਦੇ ਵਿੱਚ ਵੀ ਕੁਛ ਕਵਰ ਕਰਦੀ ਆ। ਤੇ ਇਹਦੀ ਵੀਰੇ ਕੀ ਡਿਟੇਲ ਹੈ ਤੇ ਕਿੰਨਾ ਦੁੱਧ ਹੈ ਭਲਾ?
ਇਹ ਵੀਰ ਜੀ ਅੱਜ ਸੂਈ ਨੂੰ ਵੀ ਹੋ ਗਏ ਨੇ ਅਠਾਰਾਂ ਵੀਹ ਦਿਨ ਹੋ ਗਏ ਆ।
ਸਾਰੇ ਵੀਹ ਕੁ ਦਿਨ ਹੀ ਹੋਏ ਜੀ।
ਹਾਂਜੀ ਹਾਂਜੀ, ਤੇ ਹੁਣ ਠੰਡ ਕਰਕੇ ਬੱਚਾ ਗਿਆ ਮਰ।
ਅੱਛਾ ਅੱਛਾ,
ਹਾਂਜੀ, ਇਹ ਵੀਡੀਓ ਵੀ ਬਣੀ ਪਈ ਵੀਰ ਜੀ।
ਠੀਕ ਆ।
ਹਾਂ
ਆਪਣਾ ਵੀਡੀਓ ਵੀ ਭੈਣ ਭਰਾਵਾਂ ਨੂੰ ਵਿੱਚ ਕਵਰ ਕਰਾਵਾਂਗੇ, ਵਿਖਾਵਾਂਗੇ ਕਿ ਇਹਦੀ ਪ੍ਰੋਪਰ ਜੇਰ ਜੂਰ ਪੈ ਗਈ ਆ। ਠੀਕ ਆ ਜੀ,
ਹਾਂਜੀ, ਵਧੀਆ ਜੀ, ਵਧੀਆ ਭਾਈ।
ਵਧੀਆ ਜੀ।
ਤੇ ਜੇਰ ਵੀ ਵਧੀਆ ਓਕੇ ਪਈ ਆ ਤੇ ਬੱਚਾ ਜਿਹੜਾ ਮਰ ਗਿਆ, ਬਿਲਕੁਲ ਤਾਜ਼ੀ ਸੂਈ ਆ। ਲਿਆਓ ਜੀ, ਮੋੜ ਲਿਆਓ।
ਹਾਂਜੀ, ਇਹ ਵੀਡੀਓ ਦੇ ਵਿੱਚ ਸਾਰਾ ਕੁਝ ਉਵੇਂ ਪਿਆ।
ਹੂੰ ਲਿਓ ਜੀ ਸੱਜਣੋ, ਆ ਜੇ ਜੇਰ ਇਹਦੀ ਕਰਮਾਂ ਵਾਲੀ ਦੀ ਪਈ ਤੇ ਗਾੜੀ ਆ ਮੈਂ ਆ ਗਈ ਜੀ।
ਹਲੋ ਜੀ।
ਠੀਕ ਆ ਜੀ, ਲਓ ਜੀ, ਉਹ ਉਤਰਾ ਹੀ ਅਜੇ ਪੁੜੇ ਨਹੀਂ ਚੁੱਕੇ ਮੈਂ ਨੇ, ਉਹ ਉਤਰਾ ਹੀ ਪੁੜੇ ਸਮਝ ਲਓ ਕਿ ਵੇਖ ਸਕਦੇ ਜੇ। ਲਓ ਲਓ ਜੀ, ਉਹ ਜੇਰ ਪਈ ਜੀ, ਆ ਬੱਚਾ ਆ ਗਿਆ ਇਹਦਾ। ਠੀਕ ਆ ਜੀ, ਠੀਕ ਆ। ਇਸੇ ਮੈਂ ਦਾ ਬੱਚਾ ਸੂਈ ਨੂੰ ਵੀਹ ਕੁ ਦਿਨ ਕਹਿੰਦੇ ਹੋ ਗਏ ਆ। ਤੇ ਜਿਹੜੇ ਮੇਰੇ ਵੀਰ ਨੇ ਖਰੀਦਦਾਰੀ ਕਰਨੀ ਆ, ਫਿਰ ਵੀ ਆਪਣੀ ਇੱਥੋਂ ਵੀਡੀਓ ਜਾਂ ਫੋਨ ਤੇ ਦੇਖ ਸਕਦਾ ਤੇ ਜਾਂ ਪ੍ਰੋਪਰ ਵੀਡੀਓ ਉਹਨਾਂ ਤੋਂ ਮੰਗਾ ਸਕਦਾ। ਹੁਣ ਦੁੱਧ ਕਿੰਨਾ ਦਾ ਪੱਕਾ ਸ਼ਾਹ ਜੀ?
ਵੀਰ ਜੀ ਅਸੀਂ ਤੁਲਮਾ ਕਿਹੜਾ ਏ, ਉਹ ਅੱਠ ਕਿਲੋ ਤੁਲਮਾ ਦੁੱਧ ਦੇ ਦੋ ਟਾਈਮ ਚੋਵੇ।
ਅੱਠ ਕਿਲੋ।
ਹਾਂ
ਆਓ ਜਿੱਡਾ ਕਾਹਦੇ ਚ ਤੋਕੜ ਹੋਵੇ ਤੇ ਦੇਣਾ ਹੀ ਚਾਰ ਕਿਲੋ ਆ।
ਹਾਂ, ਪਹਾੜੇ ਤੇ ਲੱਗੀ ਆ,
ਦੋ
ਹਾਂ ਭਾ
ਦੋ ਟਾਈਮ ਚੋਗੇ ਲਿਜਾਣ।
ਡੰਗ ਚੋ ਗਿਆ ਜਰਸਲੇ,
ਠੀਕ ਆ, ਠੀਕ
ਹਾਂਜੀ
ਚੋਣ ਇੱਕ ਨੰਬਰ।
ਆ। ਬਾਕੀ ਸਿੰਗ ਮੂੰਹ ਸੋਹਣਾ ਲੱਗਾ।
ਹਾਂਜੀ,
ਲਓ ਜੀ, ਸਿੰਗ ਮੂੰਹ ਦੀ ਬਣਤਰ ਦੇਖ ਸਕਦੇ ਜੇ। ਐਨੂੰ ਘੁਮਾ ਦਿਓ ਮਾੜੀ ਜੀ।
ਘੁਮਾ
ਫੇਸ ਕੁਆਲਿਟੀ ਸੋਹਣੀ ਆ, ਮੂੰਹ ਮਾ। ਚਲੋ ਜੀ, ਬਾਕੀ ਲੇਸ ਪੂਣਾ ਮੈਂ ਥੱਲੇ ਦੁੱਧ ਵੀ ਅੱਠ ਕਿਲੋ ਹੈਗਾ।
ਬੱਲੇ ਸੁਪਨਾ ਹੀ ਹੈ ਮਾਸਾ ਜੀ। ਹੋਰ
ਲੇਵਾ ਵੇਖੋ ਕਿੱਡਾ ਸੋਹਣਾ
ਤੇ ਜਿਹੜਾ ਭਾਅ ਏ ਉਹ ਨਹੀਂ ਜੇ ਲੱਭਣਾ ਇਹਦੇ ਨਾਲ।
ਹਾਂ, ਲੇਵਾ ਵੇਖੋ ਕਿੱਡਾ ਸੋਹਣਾ ਹੈ, ਬਾਈ ਸ਼ਾਹੀ ਨਹੀਂ।
ਹੂੰ ਨਹੀਂ ਨਹੀਂ, ਸੋਹਣੀ ਆ ਮੈਂ।
ਚੋਣ ਬੜਾ ਇੱਕ ਨੰਬਰ।
ਹਾਂ, ਪਹਾੜੇ ਤੇ ਫੁੱਲ ਲੱਗੀ, ਪਹਾੜੇ ਤੇ ਚੋਕ ਦੀ।
ਠੀਕ ਆ। ਇਹਦਾ ਫਿਰ ਕੀਮਤ ਕੀ ਰਹਿ ਗਈ ਹੁਣ? ਗੱਲ ਕੀਮਤ ਦੀ ਕਰੀਏ
ਬਸ ਜੀ, ਆਪਾਂ ਉਹ ਨਿੱਕਾ ਨਿੱਕਾ ਹੀ ਪਾ ਕਰਨਾ ਕਿਹੜਾ।
ਫੇਰ ਵੀ
ਹਾਂ, ਇਹਦਾ ਜੀ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਪੂਰੇ ਚਾਲੀ ਦੀ ਨਾ ਕਰ ਦਈਏ, ਜਾਣ ਕੇ ਕੋਈ ਨਹੀਂ ਆ, ਬੱਚਾ ਮਰ ਗਿਆ ਤੇ ਭੈਣ ਭਰਾ ਦੁੱਧ ਪੀਣ ਜਾ ਕੇ ਨਜ਼ਾਰੇ ਲੈਣ ਚਾਲੀ ਹਜ਼ਾਰ ਦੇ ਵਿੱਚ।
ਵੇਖ ਲਓ ਜੀ, ਚਲੋ ਤੁਹਾਡੀ ਮਰਜ਼ੀ ਹੈ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਹਾਂ, ਤੇ ਆ ਗਈ ਤੀਸਰੇ ਨੰਬਰ ਤੇ ਮੋਹਰਾ ਨਸਲ ਦੀ, ਇਹਨੂੰ ਖੋਲ ਗਏ। ਨਾਲ ਮੱਥੇ 'ਚ ਸੱਜਣੋਂ ਬੱਲ ਵੀ ਹੈਗਾ ਜੀ। ਤੇ ਇਹਦੇ ਮਗਰ ਕੀ ਆ ਗਿਆ?
ਇਹ ਕੱਟੀ
ਇਹਦੇ ਮਗਰ ਕੱਟੀ ਜੀ।
ਆ ਆ ਗਈ ਆ।
ਕੱਟੀ ਹੈ ਜੀ।
ਆ ਸੱਜਣੋਂ ਕੱਟੀ ਜੀ ਜਿਹੜੀ ਬੈਠੀ ਬਿਠਾਈ।
ਹਾਂ, ਕੱਟੀ ਆ। ਆ ਹਫਤਾ ਹੋ ਗਿਆ ਸੂਈ ਨੂੰ।
ਠੀਕ ਆ ਜੀ। ਲਓ ਜੀ, ਕੱਟੀ ਵੀ ਸੋਹਣੀ ਮਗਰ ਮਾਰ ਗਈ ਤੇ ਪੈਰ ਕੁਛ ਇੱਕ ਧੋਤਾ ਵੀ ਤੋਰੋ ਜੀ।
ਹਾਂਜੀ ਹਾਂਜੀ ਹਾਂਜੀ,
ਤੋਰ।
ਹਾਂ, ਹਫਤਾ ਹੋ ਗਿਆ ਜੀ ਸੂਈ ਨੂੰ।
ਲਓ ਜੀ, ਬਾਕੀ ਇਹ ਵੀ ਬਣਦੀ ਥਾਂ ਦੀ ਚੰਗੀ ਜੇ, ਮਗਰੋਂ ਵੇਖੋ ਬਿਲਕੁਲ ਪੱਧਰ ਥਾਂ ਲੇਵਾ ਏ।
ਚੋਣ ਇੱਕ ਨੰਬਰ।
ਚੋਣ ਤੇ ਚੰਗੀ ਹੋਣੀ ਜੇ, ਥਾਣ ਹੀ ਬੜਾ ਸੋਹਣਾ ਲੱਗਾ ਮੈਂ ਨੂੰ ਦੇ ਸੁੰਬੇ ਵਾਲਾ ਲੰਮਾ ਥਾਣ ਆ। ਲਓ ਜੀ, ਤੋਰਾ ਤਾਰਾ ਬੜਾ ਸੋਹਣਾ ਲੱਗਾ। ਲਓ ਜੀ, ਕਰ ਲਓ ਸੱਜਣੋ ਚੈੱਕ। ਥਾਂ ਲੇਵੇ ਦੀ ਬਣਤਰ ਵੇਖੋ ਕਿੱਡੀ ਸਾਫ ਸੁਥਰੀ ਲੱਗੀ ਕਰਮਾਂ ਵਾਲੀ ਨੂੰ। ਤੇ ਇਹਦੀ ਕੀਮਤ ਕੀ ਰਹਿ ਗਈ ਸ਼ਾਹ ਜੀ?
ਇਹਦੀ ਵੀਰ ਜੀ ਸਤਵੰਜਾ ਹਜ਼ਾਰ ਹੈ।
ਸਤਵੰਜਾ ਹਜ਼ਾਰ।
ਹਾਂਜੀ,
ਦੋ ਹੀ ਇਹਦੀ ਕਰ ਦਈਏ ਫਿਰ।
ਵੇਖ ਲਓ ਜੀ, ਤੁਸੀਂ ਖੋਈ ਜੀ ਤੇ ਕਰਦੇ ਫਿਰ ਕੀ।
ਨਹੀਂ, ਖੁਸ਼ ਅਸੀਂ।
ਹਾਂ,
ਪਚਵੰਜਾ ਹਜ਼ਾਰ ਦੀ ਲਓ ਸੱਜਣੋ, ਤੁਹਾਨੂੰ ਮਿਲ ਜੂਗੀ ਇਹ। ਤੇ ਬਾਕੀ ਮਗਰਲੀ ਸਾਈਡ ਤੋਂ ਤੁਸੀਂ ਦੇਖ ਲਓ ਕਿੱਡਾ ਸੋਹਣਾ ਖੂਬਸੂਰਤ ਹਵਾਨਾ, ਬਿਲਕੁਲ ਪੱਧਰ ਲੇਵਾ ਤਾਂ ਲੇਵਾ। ਤੇ ਪਚਵੰਜਾ ਹਜ਼ਾਰ ਦੇ ਵਿੱਚ ਜਿਹੜੀ ਹੁਣ ਗਾਂ ਤੁਹਾਨੂੰ ਪਤਾ ਸਿਆਲ ਆ ਗਿਆ, ਨਹੀਂ ਲੱਭਣੀਆਂ। ਰੇਟ ਜਾਇਜ਼ ਆ, ਸੂਆ ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ। ਤੇ ਚੌਥੇ ਨੰਬਰ ਤੇ ਆ ਗਈ ਦੂਜਾ ਸੂਆ ਝੋਟੀ, ਤਾਜ਼ੀ ਸੂਈ, ਗਿਆਰਾਂ ਕਿੱਲੋ ਦੁੱਧ ਦੱਸ ਰਹੇ ਆ। ਬਾਕੀ ਹਵਾਨੇ ਦੇ ਮਗਰ ਮੇਲ ਕਾਫ ਤੇ ਬੰਤਰ ਵੇਖ ਲਓ, ਮਿਲਕ ਮੈਨ ਕਿੱਡੀ ਸੋਹਣੀ ਲੱਗੀ ਆ। ਆਹ ਬੱਚਾ ਆ ਗਿਆ ਜੇ ਮੇਲ ਕਾਫ ਮਗਰ, ਚਾਰ ਪੰਜ ਦਿਨ ਹੋ ਗਏ
ਅੱਜ ਚੌਥਾ ਦਿਨ।
ਕੱਟ
ਹਾਂਜੀ ਹਾਂਜੀ,
ਕਹਿੰਦੇ ਸੂਈ ਨੂੰ ਵੀ।
ਕੱਟਾ ਮਗਰ।
ਕੱਟਾ ਆ ਗਿਆ, ਖੁੱਲ ਗਏ ਇਹਨੂੰ ਜੀ।
ਹਾਂ, ਚੌਥਾ।
ਖੋਲ ਨਹੀਂ।
ਸਿੰਘ ਰਿੰਗੀ ਸਿੰਗੀ ਲੱਗੀ, ਬਿਲਕੁਲ ਨਾਲ ਹੀ ਟੱਚ ਹੋਈ ਜੇ। ਥਣ ਲੇਵੇ ਦੀ ਬਿਲਕੁਲ ਪੱਧਰ ਆ ਤੇ ਨਾੜਾਂ ਨੂੜਾਂ ਬੜੀਆਂ ਬਹਾਨੇ ਤੇ ਦਿਖਾਈ ਬੈਠੀ ਆ।
ਦੁੱਧ ਝੋਟੀ ਦੇ ਬਾਰਾਂ ਤੇਰਾਂ ਕਿਲੋ ਪਹਿਲਣ ਨੇ ਦੇ ਜਾਣਾ ਜੀ।
ਦੇ ਜਾਣਾ। ਪਹਿਲਾ ਸੂਆ ਦੂਜਾ
ਪਹਿਲਣ ਜੀ, ਪਹਿਲਣ।
ਪਹਿਲਾਂ ਹੀ ਪਹਿਲਾਂ
ਪਹਿਲਾਂ ਆ, ਜਾਪਦੀ ਦੂਜੇ ਹੁੰਦੀ ਆ।
ਹਾਂ, ਪਹਿਲਣ। ਨਹੀਂ, ਦਸ ਕਿਲੋ ਦੁੱਧ ਹੁਣ ਠੰਡਾ ਹੋਊ।
ਲਾਇਓ ਵੀਰ ਜੀ।
ਦਸ ਦਾ ਗਿਆਰਾਂ ਕਿਲੋ।
ਆਪਣਾ ਗਿਆਰਾਂ ਹੀ ਹੋਵੇ ਤਾਂ ਅਸੀਂ ਦਸ ਆਨੇ ਹੈਗਾ, ਗਿਆਰਾਂ ਹੀ ਆ।
ਠੀਕ ਆ। ਐ ਲੱਗਦੀ ਦੂਜਾ ਸੂਆ, ਵੱਡੀ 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 ਜਾਪਦੀ ਨਾ।
ਆ ਇਹੀ ਵੱਡੀ ਜ਼ਿਆਦੀ ਹੈ ਨਾ, ਥਾਲੇ ਬਾ ਚੰਗਾ ਜ਼ਿਆਦਾ ਹੈ।
ਹਾਂ ਹਾਂ,
ਤੇ ਹੁਣ ਗਿਆਰਾਂ ਕਿਲੋ ਹੀ ਅਸੀਂ ਦਸ ਆਨੇ ਆ। ਆ ਚੌਥਾ ਸੂਈ ਨੂੰ ਚੌਥਾ ਪੰਜਵਾਂ ਦੇ ਨੇ।
ਠੀਕ ਹੈ। ਲਓ ਜੀ, ਫੇਰ ਤੇ
ਹਾਂਜੀ
ਦੋ ਡੰਗਾਂ ਦੀ ਰਸਾਈ।
ਆਨੰਦ ਵੱਜ ਗਏ ਇਹਦੇ। ਦੋ ਚਾਰ ਸੂਏ ਪੀ ਕੇ ਵੀ ਜਿਹਨੇ ਖਰੀਦਦਾਰੀ ਕਰਨੀ ਆਪਣੀ ਕਰ ਸਕਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਹਾਂ, ਇਹਦਾ ਫਿਰ ਕੀ ਕੀਮਤ ਰਹਿ ਗਈ ਜੀ?
ਇਹਦੀ ਜੀ ਬਿਆਸੀ ਹਜ਼ਾਰ ਮੰਗਦੇ ਆ।
ਬਿਆਸੀ ਹਜ਼ਾਰ ਤੇ ਅੱਸੀ ਦੀ ਦੇਣੀ ਆ?
ਹਾਂਜੀ। ਵੇਖ ਲਓ ਜੀ ਕਿਵੇਂ ਆਂਦਾ ਹੀ ਕਰ ਲਓ ਫਿਰ, ਕਿਹੜੀ ਗੱਲ ਹੈ।
ਤੇ ਜਾਂ ਹੋਰ ਦੋ ਘਟਾ ਲਈਏ?
ਘਟਾ ਲਓ, ਵੇਖ ਲਓ ਜੀ।
ਚਲੋ ਇਹ ਅਠੱਤਰ ਹਜ਼ਾਰ ਦੀ ਸੱਜਣੋ ਹੋ ਗਈ ਤੇ ਚਾਰ ਡੰਗਰ ਇਹਨਾਂ ਕੋਲ ਆ। ਪਿੰਡ ਛੰਨਾ ਸਰਜਾ ਮਿਰਜ਼ਾ ਪਹੁੰਚ ਕੇ ਬਾਈ ਕਾਲੇ ਦੇ ਫਾਰਮ ਤੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।